ਇਸ ਸਮੇਂ ਮੈਂ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੈਠਾ ਸੀ। ਉਸ ਕਾਲੀ ਕੋਠੜੀ ਵਿੱਚ ਮੇਰੇ ਤੋਂ ਇਲਾਵਾ ਦੋ ਹੋਰ ਖ਼ਤਰਨਾਕ ਅਪਰਾਧੀ ਸਨ। ਮੇਰੇ ਹੱਥ ਜ਼ੰਜੀਰਾਂ ਨਾਲ ਬੰਨ੍ਹੇ ਹੋਏ ਸਨ, ਕਿਉਂਕਿ ਸੁਣਨ ਵਾਲੇ ਲੋਕ ਉਸ ਅਪਰਾਧ 'ਤੇ ਵਿਸ਼ਵਾਸ ਨਹੀਂ ਕਰਨਗੇ ਜਿਸ ਲਈ ਮੈਨੂੰ ਗ੍ਰਿਫ਼ਤਾਰ ਕੀਤਾ ਗਿਆ ਸੀ। ਵਿਆਹ ਦੀ ਪਹਿਲੀ ਰਾਤ ਮੈਂ ਆਪਣੀ ਪਤਨੀ ਨਾਲ ਅਜਿਹਾ ਕੀਤਾ, ਜਿਸ ਹਰਕਤ ਕਰਕੇ ਉਹ ਲਗਭਗ ਆਪਣੀ ਜਾਨ ਗਵਾ ਬੈਠੀ। ਮੇਰੀਆਂ ਅੱਖਾਂ ਅਜੇ ਵੀ ਲਾਲ ਸਨ। ਬੀਤੀ ਰਾਤ ਦੀ ਯਾਦ ਆਉਂਦੇ ਹੀ ਮੇਰਾ ਲਹੂ ਮੁੜ ਜੋਸ਼ ਨਾਲ ਵਗਣ ਲੱਗਾ। ਉਸ ਲਾਲ ਪਹਿਰਾਵੇ ਵਿੱਚ ਉਹ ਬਹੁਤ ਹੀ ਖੂਬਸੂਰਤ ਲੱਗ ਰਹੀ ਸੀ ਅਤੇ ਉਸ ਨੂੰ ਦੇਖ ਕੇ ਮੇਰੇ ਅੰਦਰ ਦਾ ਜੰਗਲੀ ਜਾਨਵਰ ਜਾਗ ਪਿਆ ਸੀ। ਮੈਂ ਬੜੀ ਬੇਰਹਿਮੀ ਨਾਲ ਉਸ ਦੇ ਸਿਰ ਤੋਂ ਦੁਪੱਟਾ ਖਿੱਚਿਆ ਅਤੇ ਜਦੋਂ ਮੈਂ ਉਸ ਨੂੰ ਆਪਣਾ ਅਸਲੀ ਰੂਪ ਦਿਖਾਇਆ ਤਾਂ ਉਹ ਦਰਦ ਨਾਲ ਚੀਕ ਪਈ। ਉਹ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗੀ। ਮੈਂ ਕਿਹਾ, ਕੀ ਹੋਇਆ? ਮੈਂ ਅਜੇ ਆਪਣਾ ਪਿਆਰ ਸ਼ੁਰੂ ਵੀ ਨਹੀਂ ਕੀਤਾ ਅਤੇ ਤੁਸੀਂ ਰੌਲਾ ਪਾ ਰਹੇ ਹੋ। ਹੁਣ ਤੁਹਾਨੂੰ ਸਾਰੀ ਰਾਤ ਮੇਰੇ ਜੋਸ਼ ਅਤੇ ਜਨੂੰਨ ਨੂੰ ਬਰਦਾਸ਼ਤ ਕਰਨਾ ਪਵੇਗਾ। ਫਿਰ ਤੁਸੀਂ ਕੀ ਕਰੋਗੇ? ਉਹ ਮੇਰੀਆਂ ਗੱਲਾਂ 'ਤੇ ਹੈਰਾਨੀ ਦੀ ਤਸਵੀਰ ਬਣ ਗਈ, ਮੇਰੇ ਵੱਲ ਦੇਖ ਰਹੀ ਸੀ। ਮੈਂ ਉਸ ਵੱਲ ਵਧਿਆ। ਮੈਂ ਬੁਰੀ ਤਰ੍ਹਾਂ ਹੈਰਾਨ ਸੀ ਜਦੋਂ ਇੰਸਪੈਕਟਰ ਨੇ ਆਪਣੇ ਡੰਡੇ ਨਾਲ ਜੇਲ੍ਹ ਦੀਆਂ ਸਲਾਖਾਂ 'ਤੇ ਮਾਰਿਆ। ਸ਼ਾਇਦ ਉਹ ਮੇਰਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦਾ ਸੀ। ਮੈਂ ਅਚਾਨਕ ਉਸ ਵੱਲ ਦੇਖਿਆ। ਉਸ ਨੇ ਕਾਂਸਟੇਬਲ ਨੂੰ ਜੇਲ੍ਹ ਦਾ ਤਾਲਾ ਖੋਲ੍ਹਣ ਲਈ ਕਿਹਾ। ਇਸ ਆਦਮੀ ਦੀ ਸਰਕਾਰ ਤੋਂ ਮੁਰੰਮਤ ਕਰਨ ਦੀ ਇਜਾਜ਼ਤ ਮਿਲ ਗਈ ਹੈ, ਜਾਂ ਤਾਂ ਅੱਜ ਇਹ ਸੱਚ ਦੱਸੇਗਾ ਕਿ ਉਸਨੇ ਆਪਣੀ ਪਤਨੀ ਨਾਲ ਅਜਿਹਾ ਕੀ ਕੀਤਾ ਕਿ ਉਹ ਇੱਕ ਰਾਤ ਵਿੱਚ ਹੀ ਮਰ ਗਈ, ਜਾਂ ਅੱਜ ਇਸ ਦੀਆਂ ਚੀਕਾਂ ਸਾਰੀ ਜੇਲ੍ਹ ਦੇ ਕੈਦੀ ਸੁਣਨਗੇ। ਚਲੋ ਬਾਹਰ ਚਲੋ। ਜਦੋਂ ਕਾਂਸਟੇਬਲ ਨੇ ਜੇਲ੍ਹ ਦਾ ਦਰਵਾਜ਼ਾ ਖੋਲ੍ਹਿਆ ਤਾਂ ਇੰਸਪੈਕਟਰ ਨੇ ਤਿੱਖੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਿਆ। ਉਹ ਚੰਗੇ ਸਰੀਰ ਦਾ ਵਿਅਕਤੀ ਸੀ ਅਤੇ ਗੰਜਾ ਵੀ ਸੀ। ਉਸ ਦਾ ਸ਼ਕਤੀਸ਼ਾਲੀ ਸਰੀਰ ਅਤੇ 6 ਫੁੱਟ ਕੱਦ ਦੇਖ ਕੇ ਮੇਰਾ ਦਿਲ ਇੱਕ ਵਾਰ ਵੀ ਨਹੀਂ ਡਰਿਆ, ਕਿਉਂਕਿ ਮੈਨੂੰ ਪਤਾ ਸੀ ਕਿ ਜੋ ਮੈਂ ਕੀਤਾ ਸੀ, ਮੈਨੂੰ ਇਹੋ ਜਿਹੇ ਲੋਕ ਵੀ ਮਿਲ ਸਕਦੇ ਹਨ। ਪਰ ਮੇਰੇ ਜਨੂੰਨ ਅਤੇ ਮੇਰੇ ਵਹਿਸ਼ੀਪਨ ਦੀ ਇਹੀ ਹਾਲਤ ਸੀ। ਜਦੋਂ ਮੈਂ ਜੇਲ੍ਹ ਤੋਂ ਬਾਹਰ ਆਇਆ ਤਾਂ ਇੰਸਪੈਕਟਰ ਨੇ ਮੈਨੂੰ ਕਾਲਰ ਤੋਂ ਫੜ ਲਿਆ ਅਤੇ ਇੱਕ ਕੋਠੜੀ ਵਿੱਚ ਲੈ ਗਿਆ। ਜੇਲ੍ਹ ਦਾ ਦਰਵਾਜ਼ਾ ਖੋਲ੍ਹ ਕੇ ਉਸਨੇ ਮੈਨੂੰ ਉਸ ਕੋਠੜੀ ਵਿੱਚ ਧੱਕ ਦਿੱਤਾ। ਮੈਂ ਬੁਰੀ ਤਰ੍ਹਾਂ ਮੂੰਹ ਦੇ ਭਾਰ ਡਿੱਗ ਪਿਆ। ਮੇਰੇ ਹੱਥ ਅਜੇ ਵੀ ਜ਼ੰਜੀਰਾਂ ਨਾਲ ਬੰਨ੍ਹੇ ਹੋਏ ਸਨ। ਉਹ ਇੰਸਪੈਕਟਰ ਖੁਦ ਵੀ ਉਸ ਕਮਰੇ ਦੇ ਅੰਦਰ ਆ ਗਿਆ। ਮੈਂ ਬਿਲਕੁਲ ਚੁੱਪ ਸੀ। ਉਸ ਨੇ ਮੈਨੂੰ ਕਿਹਾ, ਵੇਖ, ਮੈਂ ਤੁਹਾਨੂੰ ਸੱਚ ਦੱਸਣ ਦਾ ਆਖਰੀ ਮੌਕਾ ਦੇ ਰਿਹਾ ਹਾਂ। ਤੁਸੀਂ ਆਪਣੀ ਪਤਨੀ ਨਾਲ ਅਜਿਹਾ ਕੀ ਕੀਤਾ ਕਿ ਉਹ ਵਿਆਹ ਦੀ ਪਹਿਲੀ ਰਾਤ ਨੂੰ ਹੀ ਮਰ ਗਈ ਅਤੇ ਕਿਸ ਤਰੀਕੇ ਨਾਲ ਉਹ ਮਰ ਗਈ? ਇਹ ਕਹਿ ਕੇ ਉਹ ਚੁੱਪ ਹੋ ਗਿਆ। ਮੈਂ ਵੀ ਕੋਈ ਜਵਾਬ ਨਾ ਦਿੱਤਾ। ਇਸ ਲਈ ਉਸਨੇ ਆਪਣਾ ਸਵਾਲ ਤਿੰਨ-ਚਾਰ ਵਾਰ ਦੁਹਰਾਇਆ, ਪਰ ਮੈਂ ਫਿਰ ਵੀ ਕੋਈ ਜਵਾਬ ਨਹੀਂ ਦਿੱਤਾ। ਫਿਰ ਇੰਸਪੈਕਟਰ ਨੇ ਕਿਹਾ, ਤੁਸੀਂ ਇਸ ਤਰ੍ਹਾਂ ਨਹੀਂ ਮੰਨੋਗੇ। ਕਿਹਾ, ਚਲੋ ਆਪਣੀ ਕਮੀਜ਼ ਦੇ ਬਟਨ ਖੋਲ੍ਹ।
ਅੱਜ ਮੈਂ ਤੁਹਾਡੇ ਨਾਲ ਅਜਿਹਾ ਸਲੂਕ ਕਰਾਂਗਾ ਕਿ ਤੁਹਾਡੀ ਜ਼ੁਬਾਨ ਸੱਚ ਬੋਲਣ ਲਈ ਮਜਬੂਰ ਹੋ ਜਾਵੇਗੀ। ਤੁਹਾਡੀ ਪਤਨੀ ਨੂੰ ਦੇਖ ਕੇ ਤੁਹਾਡੇ ਅੰਦਰ ਕਿਹੜਾ ਜਾਨਵਰ ਜਾਗ ਪਿਆ ਸੀ, ਬਸ ਮੈਨੂੰ ਦੇਖਣ ਦਿਓ। ਉਸਨੇ ਗੁੱਸੇ ਨਾਲ ਲਾਲ ਆਪਣਾ ਚਿਹਰਾ ਮੇਰੇ ਨੇੜੇ ਲਿਆਂਦਾ। ਉਸਨੇ ਬੇਰਹਿਮੀ ਨਾਲ ਮੇਰੇ ਵਾਲ ਫੜ ਲਏ ਅਤੇ ਮੈਨੂੰ ਜ਼ੋਰ ਨਾਲ ਧੱਕਾ ਦਿੱਤਾ। ਮੇਰਾ ਸਿਰ ਕੰਧ ਨਾਲ ਟਕਰਾ ਗਿਆ। ਮੈਂ ਕਿਹਾ, ਮੇਰੇ ਹੱਥਾਂ ਦੀ ਜੰਜੀਰ ਹਟਾਓ ਅਤੇ ਇੱਕ ਲੇਡੀਜ਼ ਕਾਂਸਟੇਬਲ ਨੂੰ ਮੇਰੇ ਸਾਹਮਣੇ ਖੜ੍ਹਾ ਕਰੋ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਮੇਰਾ ਜਨੂੰਨ ਕਿਵੇਂ ਜਾਗਦਾ ਹੈ। ਮੇਰੀਆਂ ਅੱਖਾਂ ਵੀ ਲਾਲ ਸਨ। ਮੈਨੂੰ ਨਹੀਂ ਪਤਾ ਕਿ ਮੈਂ ਆਪਣਾ ਗੁੱਸਾ ਕਿਵੇਂ ਬਰਦਾਸ਼ਤ ਕਰਿਆ। ਉਹ ਕਹਿਣ ਲੱਗਾ, ਮੈਂ ਤੈਨੂੰ ਹੁਣੇ ਦੱਸਾਂਗਾ, ਅੱਜ ਮੈਂ ਤੇਰਾ ਸਾਰਾ ਜਨੂੰਨ ਲਾਹ ਦੇਵਾਂਗਾ। ਉਸਨੇ ਮੇਰੀ ਕਮੀਜ਼ ਨੂੰ ਇੰਨੀ ਬੁਰੀ ਤਰ੍ਹਾਂ ਖਿੱਚਿਆ ਕਿ ਉਹ ਸਾਰੇ ਬਟਨ ਟੁੱਟ ਗਏ। ਉਸਨੇ ਮੇਰੀ ਕਮੀਜ਼ ਦੇ ਦੋ ਟੁਕੜੇ ਕਰ ਦਿੱਤੇ ਅਤੇ ਮੇਰੀ ਕਮਰ ਨੂੰ ਡੰਡਿਆਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਉਸ ਆਦਮੀ ਦੀ ਪਹਿਲੀ ਸੋਟੀ ਨੇ ਮੇਰੇ ਸਾਰੇ ਸਰੀਰ ਵਿੱਚ ਬਿਜਲੀ ਦਾ ਕਰੰਟ ਲਗਾ ਦਿੱਤਾ ਸੀ। ਪਹਿਲੀ ਸੋਟੀ ਬਹੁਤ ਜ਼ੋਰਦਾਰ ਲੱਗੀ, ਪਰ ਉਸ ਤੋਂ ਬਾਅਦ ਮੇਰੀ ਕਮਰ 'ਤੇ ਵੱਜੀਆਂ ਸੋਟੀ ਨੇ ਮੇਰਾ ਸਰੀਰ ਸੁੰਨ ਕਰ ਦਿੱਤਾ ਸੀ। ਅਜਿਹਾ ਨਹੀਂ ਸੀ ਕਿ ਮੈਨੂੰ ਦਰਦ ਨਹੀਂ ਹੋ ਰਿਹਾ ਸੀ। ਮੈਂ ਬਹੁਤ ਦਰਦ ਵਿੱਚ ਸੀ, ਇੰਨਾ ਕਿ ਮੈਂ ਇਸ ਨੂੰ ਸਹਿਣ ਤੋਂ ਅਸਮਰੱਥ ਸੀ। ਪਰ ਸ਼ਾਇਦ ਜੋ ਦਰਦ ਮੈਂ ਸਹਿਣ ਕਰ ਚੁੱਕਾ ਸੀ, ਉਸ ਦਰਦ ਦੇ ਮੁਕਾਬਲੇ ਇਹ ਕੁਝ ਵੀ ਨਹੀਂ ਸੀ। 15-20 ਮਿੰਟ ਤੱਕ ਉਹ ਆਦਮੀ ਮੇਰੇ ਸਰੀਰ 'ਤੇ ਡੰਡਿਆਂ ਦੀ ਵਰਖਾ ਕਰਦਾ ਰਿਹਾ, ਪਰ ਮੈਂ ਉਫ਼ ਵੀ ਨਹੀਂ ਬੋਲਿਆ। ਉਹ ਆਪ ਹੀ ਮੈਨੂੰ ਕੁੱਟ-ਕੁੱਟ ਕੇ ਥੱਕ ਗਿਆ ਸੀ, ਇਸ ਲਈ ਉਹ ਪੂਰੀ ਤਰ੍ਹਾਂ ਪਸੀਨੇ ਵਿੱਚ ਭਿੱਜੇ ਹੋਏ ਸਨ ਅਤੇ ਹੱਸ ਰਹੇ ਸਨ। ਮੇਰੇ ਸਰੀਰ ਵਿੱਚੋਂ ਵੀ ਪਸੀਨਾ ਵਹਿ ਰਿਹਾ ਸੀ। ਮੇਰਾ ਵੀ ਸਾਹ ਨਿਕਲ ਗਿਆ। ਉਸ ਨੇ ਗੁੱਸੇ ਨਾਲ ਮੇਰੇ ਵਾਲ ਫੜ ਲਏ ਅਤੇ ਜ਼ੋਰ ਨਾਲ ਖਿੱਚ ਕੇ ਕਿਹਾ, ਤੁਸੀਂ ਮੈਨੂੰ ਕਿਉਂ ਨਹੀਂ ਦੱਸਦੇ? ਆਖਰ ਤੂੰ ਆਪਣੀ ਪਤਨੀ ਨੂੰ ਕਿਉਂ ਮਾਰਿਆ? ਭਾਵੇਂ ਬੜੀ ਮੁਸ਼ਕਲ ਨਾਲ, ਪਰ ਮੈਂ ਮੁਸਕਰਾ ਕੇ ਉਸ ਵੱਲ ਦੇਖਿਆ। ਮੈਂ ਕਿਹਾ, ਮੈਂ ਉਸ ਨੂੰ ਪਿਆਰ ਕੀਤਾ। ਹੁਣ ਜੇ ਉਹ ਸਹਿ ਨਹੀਂ ਸਕੀ ਤਾਂ ਮੈਂ ਕੀ ਕਰਾਂ? ਉਹ ਇੱਕ ਰਾਤ ਲਈ ਵੀ ਮੇਰੇ ਪਿਆਰ ਨੂੰ ਸੰਤੁਸ਼ਟ ਨਹੀਂ ਕਰ ਸਕੀ। ਉਸ ਨੇ ਮੇਰੇ ਨਾਲ ਆਪਣੀ ਜ਼ਿੰਦਗੀ ਬਿਤਾਉਣ ਦੇ ਦਾਅਵੇ ਕੀਤੇ ਸਨ। ਉਸ ਨੂੰ ਮੇਰੇ ਨਾਲ ਵਿਆਹ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਇੰਸਪੈਕਟਰ ਕਹਿਣ ਲੱਗਾ, ਸਾਡੇ ਸਾਹਮਣੇ ਜ਼ਿਆਦਾ ਡਰਾਮਾ ਨਾ ਕਰੋ। ਪੋਸਟਮਾਰਟਮ ਦੀ ਰਿਪੋਰਟ ਕੱਲ੍ਹ ਤੱਕ ਆ ਜਾਵੇਗੀ। ਉਸ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਤੁਸੀਂ ਆਪਣੀ ਪਤਨੀ ਨਾਲ ਕੀ ਕੀਤਾ। ਪਹਿਲੀ ਵਾਰ ਇਹ ਸੁਣ ਕੇ ਮੇਰਾ ਦਿਲ ਇੱਕ ਧੜਕਣ ਛੱਡ ਗਿਆ, ਕਿਉਂਕਿ ਪੋਸਟਮਾਰਟਮ ਰਿਪੋਰਟ ਨੇ ਸੱਚਮੁੱਚ ਮੇਰੇ ਸਾਰੇ ਭੇਦ ਖੋਲ੍ਹ ਦੇਣੇ ਸਨ। ਮੈਂ ਚੁੱਪ ਹੋ ਗਿਆ। ਉਹ ਵਿਅਕਤੀ ਕਹਿਣ ਲੱਗਾ ਕਿ ਜਿਸ ਬੇਰਹਿਮੀ ਨਾਲ ਤੁਸੀਂ ਉਸ ਨੂੰ ਮਾਰਿਆ ਹੈ, ਉਸ ਦੇ ਪਰਿਵਾਰ ਵਾਲੇ ਦੁਖੀ ਹੋ ਕੇ ਰੋ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਾਣਬੁੱਝ ਕੇ ਉਹਨਾਂ ਦੀ ਧੀ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਉਸ ਦਾ ਕਤਲ ਕਰ ਦਿੱਤਾ। ਇਹ ਤੁਹਾਡੀ ਸੋਚੀ ਸਮਝੀ ਸਾਜ਼ਿਸ਼ ਸੀ। ਇਹ ਮੌਤ ਨਾ ਤਾਂ ਕੁਦਰਤੀ ਮੌਤ ਸੀ ਅਤੇ ਨਾ ਹੀ ਅਚਾਨਕ ਹੋਈ ਮੌਤ। ਕੱਲ੍ਹ ਦੀ ਰਿਪੋਰਟ ਤੈਨੂੰ ਦੋਸ਼ੀ ਸਾਬਤ ਕਰੇਗੀ ਅਤੇ ਫਿਰ ਦੇਖੋ ਤੇਰਾ ਕੀ ਹਾਲ ਹੁੰਦਾ ਹੈ। ਬਚੇਗਾ ਤਾਂ ਤੂੰ ਵੀ ਨਹੀਂ। ਇਹ ਕਹਿ ਕੇ ਇੰਸਪੈਕਟਰ ਜੇਲ੍ਹ ਤੋਂ ਬਾਹਰ ਆ ਗਿਆ। ਕਾਂਸਟੇਬਲ ਨੇ ਮੈਨੂੰ ਫੜ ਲਿਆ ਅਤੇ ਉਸੇ ਜੇਲ੍ਹ ਵਿੱਚ ਬੰਦ ਕਰ ਦਿੱਤਾ।
ਜਿਸ ਵਿੱਚ ਮੈਂ ਪਹਿਲਾਂ ਬੰਦ ਸੀ, ਉੱਥੇ ਮੌਜੂਦ ਦੋਵੇਂ ਕੈਦੀ ਮੈਨੂੰ ਚੁੱਪ ਦੇਖ ਕੇ ਹੈਰਾਨ ਰਹਿ ਗਏ, ਕਿਉਂਕਿ ਹੁਣ ਮੇਰੇ ਸਰੀਰ 'ਤੇ ਪੈਣ ਵਾਲੇ ਡੰਡਿਆਂ ਕਾਰਨ ਖੂਨ ਵਹਿ ਰਿਹਾ ਸੀ। ਅਜਿਹੀ ਹਾਲਤ ਵਿੱਚ ਕੈਦੀਆਂ ਦੀ ਹਾਏ ਹਾਏ ਨਹੀਂ ਰੁਕਦੀ ਤੇ ਉਹਨਾਂ ਦਾ ਚੀਕਣਾ ਅਤੇ ਰੋਣਾ ਜਾਰੀ ਰਹਿੰਦਾ ਹੈ। ਮੈਂ ਚੁੱਪਚਾਪ ਆਪਣੇ ਆਪ ਨੂੰ ਘਸੀਟਿਆ ਅਤੇ ਮੁਸ਼ਕਲ ਨਾਲ ਇੱਕ ਕੋਨੇ ਵਿੱਚ ਬੈਠ ਗਿਆ। ਮੈਂ ਆਪਣੀ ਪਿਛਲੀ ਜ਼ਿੰਦਗੀ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਜੋ ਮੇਰੇ ਲਈ ਬਹੁਤ ਦਰਦਨਾਕ ਯਾਦ ਸੀ। ਮੈਂ ਸਿਮਰਨ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਮਰਦ ਸਭ ਕੁਝ ਬਰਦਾਸ਼ਤ ਕਰ ਲੈਂਦਾ ਹੈ, ਔਰਤ ਦੀ ਬੇਵਫਾਈ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਇੱਕ ਫਲੈਟ ਵਿੱਚ ਰਹਿਣ ਵਾਲੀ ਮੇਰੇ ਨਾਲ ਵੀ ਅਜਿਹਾ ਹੀ ਘਟਨਾ ਵਾਪਰੀ। ਸਿਮਰਨ ਵੀ ਉੱਥੇ ਹੀ ਰਹਿੰਦੀ ਸੀ। ਅਸੀਂ ਇੱਕੋ ਅਪਾਰਟਮੈਂਟ ਵਿੱਚ ਰਹਿੰਦੇ ਸੀ। ਸਿਮਰਨ ਦਾ ਫਲੈਟ ਸਾਡੇ ਘਰ ਦੀ ਹੇਠਲੀ ਮੰਜ਼ਿਲ 'ਤੇ ਸੀ। ਜਦੋਂ ਵੀ ਮੈਂ ਦਫ਼ਤਰ ਜਾਂਦਾ ਸੀ, ਉਹ ਆਪਣੇ ਫਲੈਟ ਦਾ ਦਰਵਾਜ਼ਾ ਥੋੜ੍ਹਾ ਜਿਹਾ ਖੋਲ੍ਹ ਕੇ ਮੇਰੇ ਵੱਲ ਦੇਖਦੀ ਸੀ। ਪਹਿਲਾਂ ਤਾਂ ਮੈਂ ਇਸ ਗੱਲ ਨੂੰ ਨਜ਼ਰਅੰਦਾਜ਼ ਕੀਤਾ, ਪਰ ਇੱਕ ਵਾਰ ਮੇਰੀ ਨਜ਼ਰ ਅੱਧੇ ਖੁੱਲ੍ਹੇ ਦਰਵਾਜ਼ੇ ਦੇ ਅੰਦਰ ਪਈ। ਸਾਹਮਣੇ ਬਹੁਤ ਸੋਹਣੀ ਕੁੜੀ ਖੜ੍ਹੀ ਸੀ। ਮੈਂ ਅੱਖਾਂ ਝਪਕਣਾ ਭੁੱਲ ਗਿਆ ਸੀ। ਮੈਨੂੰ ਪਹਿਲੀ ਨਜ਼ਰ ਵਿੱਚ ਹੀ ਉਸ ਨਾਲ ਪਿਆਰ ਹੋ ਗਿਆ। ਜਦੋਂ ਸਾਡੀਆਂ ਅੱਖਾਂ ਆਪਸ ਵਿੱਚ ਮਿਲੀਆਂ ਤਾਂ ਮੈਂ ਸਭ ਕੁਝ ਭੁੱਲ ਗਿਆ ਸੀ, ਪਰ ਇਸ ਤੋਂ ਪਹਿਲਾਂ ਮੈਂ ਪੂਰੀ ਤਰ੍ਹਾਂ ਆਪਣੇ ਹੋਸ਼ ਗਵਾ ਬੈਠਦਾ। ਫਲੈਟ ਦਾ ਦਰਵਾਜ਼ਾ ਜ਼ੋਰ ਨਾਲ ਬੰਦ ਹੋ ਗਿਆ। ਮੈਂ ਬੁਰੀ ਤਰ੍ਹਾਂ ਹੈਰਾਨ ਸੀ। ਫਿਰ ਮੈਂ ਆਪਣੇ ਆਪ ਨੂੰ ਹੋਸ਼ ਵਿੱਚ ਲਿਆਂਦਾ ਤੇ ਝੱਟ ਪੌੜੀਆਂ ਉਤਰ ਕੇ ਬਾਹਰ ਚਲਾ ਗਿਆ। ਪਰ ਸਿਮਰਨ ਦੇ ਖਿਆਲ ਮੈਨੂੰ ਸਾਰਾ ਦਿਨ ਪਰੇਸ਼ਾਨ ਕਰ ਰਹੇ ਸਨ। ਮੈਂ ਬਿਲਕੁਲ ਵੀ ਫਲਰਟ ਕਰਨ ਵਾਲਾ ਵਿਅਕਤੀ ਨਹੀਂ ਸੀ। ਮੈਂ ਸੋਚਾਂ ਵਿੱਚ ਗੁਆਚਿਆ ਹੋਇਆ ਸੀ ਜਦੋਂ ਕਿਸੇ ਨੇ ਮੈਨੂੰ ਬਾਂਹ ਤੋਂ ਫੜ ਕੇ ਹਿਲਾਇਆ ਸੀ। ਮੇਰੀ ਬਾਂਹ 'ਤੇ ਲੱਗੇ ਜ਼ਖਮਾਂ ਨੇ ਮੈਨੂੰ ਚੀਕਣ ਲਈ ਮਜਬੂਰ ਕਰ ਦਿੱਤਾ ਸੀ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਮੇਰੇ ਨਾਲ ਦਾ ਇੱਕ ਕੈਦੀ ਮੇਰੇ ਕੋਲ ਬੈਠਾ ਸੀ। ਉਸ ਨੇ ਕਿਹਾ ਕਿ ਤੁਸੀਂ ਸੱਚ ਕਿਉਂ ਨਹੀਂ ਦੱਸਦੇ ਪੁਲਿਸ ਵਾਲਿਆਂ ਨੂੰ? ਤੇਰੀਆਂ ਸੱਟਾਂ ਦੇਖ ਕੇ ਮੇਰਾ ਵੀ ਦਿਲ ਕੰਬ ਗਿਆ। ਕਿਉਂ ਸਹਿ ਰਿਹਾ ਹੈ ਇਹ ਸਭ? ਮੈਂ ਇੱਕ ਠੰਡਾ ਸਾਹ ਲਿਆ, ਪਰ ਜ਼ੁਬਾਨ ਨਹੀਂ ਖੋਲ੍ਹੀ ਸੀ। ਹਮੇਸ਼ਾ ਇੱਕ ਔਰਤ ਬੇਕਸੂਰ ਮੰਨਿਆ ਜਾਂਦਾ ਹੈ। ਇਸ ਨੂੰ ਵਫ਼ਾਦਾਰੀ ਦਾ ਪੁਤਲਾ ਕਿਹਾ ਜਾਂਦਾ ਹੈ ਅਤੇ ਬੇਵਫ਼ਾਈ ਦਾ ਸਿਹਰਾ ਆਦਮੀ ਦੇ ਮੱਥੇ 'ਤੇ ਬੰਨ੍ਹਿਆ ਜਾਂਦਾ ਹੈ। ਪਰ ਸ਼ਾਇਦ ਮੇਰਾ ਮਾਮਲਾ ਵੱਖਰਾ ਸੀ। ਅਗਲੇ ਦਿਨ ਉਹੀ ਪੁਲਿਸ ਵਾਲਾ ਫਿਰ ਮੇਰੇ ਕੋਲ ਆਇਆ। ਉਹ ਮੇਰੇ ਵੱਲ ਦੇਖਣ ਲੱਗਾ ਤੇ ਕਹਿਣ ਲੱਗਾ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਾਲਮ ਲੋਕ ਦੇਖੇ ਹਨ, ਪਰ ਤੇਰੇ ਵਰਗਾ ਕਾਤਲ ਕਦੇ ਨਹੀਂ ਦੇਖਿਆ। ਤੂੰ ਦੋ ਵਾਰ ਵਿਆਹ ਕਰਵਾ ਲਿਆ ਸੀ। ਪਹਿਲੀ ਪਤਨੀ ਵੀ ਮਰ ਗਈ ਹੈ ਅਤੇ ਇੱਕ ਰਾਤ ਵਿੱਚ ਹੀ ਤੂੰ ਦੂਜੀ ਨੂੰ ਵੀ ਮਾਰ ਦਿੱਤਾ। ਤੇਰੇ ਅੰਦਰ ਕਿਹੋ ਜਿਹੀ ਅੱਗ ਹੈ? ਮੈਂ ਕੋਈ ਜਵਾਬ ਨਹੀਂ ਦਿੱਤਾ। ਫਿਰ ਉਸਨੇ ਕਿਹਾ, ਤੇਰਾ ਸਾਰਾ ਰਾਜ਼ ਮੇਰੇ ਸਾਹਮਣੇ ਉਜਾਗਰ ਹੋ ਗਿਆ ਹੈ। ਫਿਰ ਉਸਨੇ ਜੋ ਖ਼ਬਰ ਸੁਣਾਈ, ਉਹ ਮੇਰੇ ਲਈ ਬਹੁਤ ਦੁਖਦਾਈ ਸੀ। ਉਸਨੇ ਕਿਹਾ ਕਿ ਤੇਰੀ ਪਤਨੀ ਦੀ ਪੋਸਟਮਾਰਟਮ ਰਿਪੋਰਟ ਆ ਗਈ ਹੈ ਅਤੇ ਉਸ ਰਿਪੋਰਟ ਨੇ ਮੈਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਕੁਝ ਵੀ ਅਜਿਹਾ ਨਹੀਂ ਸੀ ਜਿਵੇਂ ਅਸੀਂ ਸੋਚਿਆ ਸੀ। ਤਾਂ ਪੁਲਿਸ ਵਾਲੇ ਨੇ ਕਿਹਾ ਕਿ ਤੇਰਾ ਕੇਸ ਮੇਰੇ ਲਈ ਬੁਝਾਰਤ ਬਣ ਗਿਆ ਹੈ। ਜੇ ਤੂੰ ਮੈਨੂੰ ਸੱਚ ਦੱਸਦਾ ਹੈ ਤਾਂ ਮੈਂ ਵਾਅਦਾ ਕਰਦਾ ਹਾਂ ਕਿ ਮੈਂ ਤੇਰੀ ਸਜ਼ਾ ਘੱਟ ਕਰਵਾ ਦਿਆਂਗਾ।
ਅਤੇ ਤੈਨੂੰ ਜੇਲ੍ਹ ਤੋਂ ਛੁਡਾਉਣ ਵਿੱਚ ਵੀ ਮਦਦ ਕਰਾਂਗਾ। ਉਸ ਦੀ ਇਹ ਗੱਲ ਸੁਣ ਕੇ ਮੇਰਾ ਗੁੱਸਾ ਭੜਕ ਗਿਆ। ਮੈਂ ਕਿਹਾ, ਤੁਹਾਡੇ ਵਾਅਦੇ ਕਦੇ ਸੱਚ ਨਹੀਂ ਹੁੰਦੇ। ਔਰਤ ਚਾਰ ਹੰਝੂ ਬਹਾ ਕੇ ਸੱਚੀ ਬਣ ਜਾਂਦੀ ਹੈ ਤੇ ਮਰਦ ਝੂਠਾ ਬਣ ਜਾਂਦਾ ਹੈ, ਕਿਉਂਕਿ ਉਹ ਮਰਦ ਹੈ ਤੇ ਉਹ ਰੋ ਨਹੀਂ ਸਕਦਾ। ਸਾਡਾ ਸਮਾਜ ਖੁਦ ਉਸ ਨੂੰ ਬੇਰਹਿਮ ਸਮਝਦਾ ਹੈ, ਪਰ ਔਰਤ ਦੀ ਬੇਵਫਾਈ ਨੂੰ ਕੋਈ ਨਹੀਂ ਦੇਖਦਾ। ਮੇਰੀ ਗੱਲ ਸੁਣ ਕੇ ਇੰਸਪੈਕਟਰ ਨੇ ਕਿਹਾ, ਮੈਨੂੰ ਪੂਰਾ ਸੱਚ ਦੱਸ, ਮੈਂ ਵਾਅਦਾ ਕਰਦਾ ਹਾਂ ਕਿ ਮੈਂ ਤੁਹਾਡੇ ਨਾਲ ਇਨਸਾਫ ਕਰਾਂਗਾ। ਮੈਂ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਸਭ ਝੂਠੀਆਂ ਤਸੱਲੀਆਂ ਸਨ। ਉਸਨੇ ਮੇਰੀ ਜੇਲ੍ਹ ਦਾ ਦਰਵਾਜ਼ਾ ਖੋਲ੍ਹਿਆ ਅਤੇ ਕਿਹਾ, ਬਾਹਰ ਆ। ਉਹ ਮੈਨੂੰ ਦੁਬਾਰਾ ਉਸੇ ਕੋਠੜੀ ਵਿੱਚ ਲੈ ਗਿਆ ਜਿੱਥੇ ਉਸਨੇ ਮੈਨੂੰ ਕੱਲ੍ਹ ਕੈਦ ਕੀਤਾ ਸੀ, ਪਰ ਇਸ ਵਾਰ ਉੱਥੇ ਗੋਲ ਮੇਜ਼ ਅਤੇ ਦੋ ਕੁਰਸੀਆਂ ਰੱਖੀਆਂ ਹੋਈਆਂ ਸਨ। ਪਿੱਛੇ ਇੱਕ ਪੀਲਾ ਬਲਬ ਜਗ ਰਿਹਾ ਸੀ। ਇਸ ਵਾਰ ਉਸ ਇੰਸਪੈਕਟਰ ਦਾ ਬੋਲਣ ਦਾ ਅੰਦਾਜ਼ ਬਹੁਤ ਧੀਮਾ ਲੱਗਿਆ। ਉਹਨਾਂ ਨੇ ਕਿਹਾ ਕਿ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਸ ਨੇ ਮੈਨੂੰ ਹੈਰਾਨ ਕਰ ਦਿੱਤਾ ਹੈ। ਮੈਂ ਸੋਚਿਆ ਕਿ ਤੁਸੀਂ ਕਾਮ ਦੇ ਪੁਜਾਰੀ ਹੋ, ਪਰ ਅਜਿਹਾ ਨਹੀਂ ਹੈ। ਉਸਨੇ ਆਪਣਾ ਚਿਹਰਾ ਮੇਰੇ ਨੇੜੇ ਲਿਆਂਦਾ ਅਤੇ ਕਿਹਾ, ਸੱਚ ਦੱਸ, ਕੀ ਗੱਲ ਹੈ? ਮੈਂ ਹੁਣ ਤੱਕ ਚੁੱਪ ਸੀ। ਫਿਰ ਇੰਸਪੈਕਟਰ ਨੇ ਕਿਹਾ, ਠੀਕ ਹੈ, ਮੈਨੂੰ ਦੱਸੋ ਕਿ ਤੁਸੀਂ ਆਪਣੀ ਪਹਿਲੀ ਪਤਨੀ ਨੂੰ ਕਿਉਂ ਮਾਰਿਆ ਅਤੇ ਇਹ ਸਵਾਲ ਮੈਨੂੰ ਅੱਗ ਲਗਾ ਰਿਹਾ ਸੀ। ਮੈਂ ਕਿਹਾ ਕਿ ਮੈਂ ਉਸ ਨੂੰ ਨਹੀਂ ਮਾਰਿਆ। ਮੇਰਾ ਬੋਲਣ ਦਾ ਅੰਦਾਜ਼ ਇੰਨਾ ਉੱਚਾ ਸੀ ਕਿ ਇੰਸਪੈਕਟਰ ਪੂਰੀ ਤਰ੍ਹਾਂ ਹੈਰਾਨ ਰਹਿ ਗਿਆ। ਮੇਰੀ ਸਹਿਣਸ਼ੀਲਤਾ ਹੁਣ ਖਤਮ ਹੋ ਗਈ ਸੀ। ਜਿਵੇਂ ਹੀ ਮੈਨੂੰ ਸਿਮਰਨ ਯਾਦ ਆਈ, ਮੇਰੇ ਦਿਲ ਵਿੱਚ ਦਰਦ ਦੀ ਇੱਕ ਪੀੜ ਉੱਠੀ ਅਤੇ ਮੈਂ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਸਿਮਰਨ ਦਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆ ਗਿਆ ਸੀ। ਮੁਸਕਰਾਉਂਦੀ ਮਾਸੂਮੀਅਤ ਦੀ ਤਸਵੀਰ ਸੀ ਉਹ ਕੁੜੀ। ਮੈਂ ਆਪਣੇ ਅਤੀਤ ਵਿੱਚ ਗੁਆਚ ਗਿਆ ਸੀ। ਇੰਸਪੈਕਟਰ ਮੇਰੀ ਗੱਲ ਬੜੇ ਧਿਆਨ ਨਾਲ ਸੁਣ ਰਿਹਾ ਸੀ। ਮੈਨੂੰ ਯਾਦ ਆਉਣ ਲੱਗਾ ਕਿ ਇੱਕ ਦਿਨ ਮੇਰੀ ਮਾਂ ਨੇ ਭਿੰਡੀ ਦੀ ਸਬਜ਼ੀ ਬਣਾਈ ਸੀ ਤੇ ਮੈਨੂੰ ਇਹ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਸੀ। ਮੈਂ ਕਿਹਾ, ਮਾਂ, ਮੈਂ ਇਹ ਨਹੀਂ ਖਾਵਾਂਗਾ। ਤੁਸੀਂ ਜਾਣਦੇ ਹੋ ਮੈਨੂੰ ਇਹ ਭਿੰਡੀ ਬਿਲਕੁਲ ਵੀ ਪਸੰਦ ਨਹੀਂ ਹੈ। ਮੇਰੀ ਮਾਂ ਨੇ ਕਿਹਾ, ਠੀਕ ਹੈ, ਅੱਜ ਖਾ ਲਓ, ਕੱਲ੍ਹ ਮੈਂ ਤੁਹਾਡੀ ਪਸੰਦ ਦਾ ਕੁਝ ਵਧੀਆ ਖਾਣਾ ਬਣਾਵਾਂਗੀ। ਪਰ ਮੈਂ ਵੀ ਸਾਫ਼ ਇਨਕਾਰ ਕਰ ਦਿੱਤਾ ਅਤੇ ਗੁੱਸੇ ਹੋ ਕੇ ਟੀਵੀ ਦੇਖਣਾ ਸ਼ੁਰੂ ਕਰ ਦਿੱਤਾ। ਉਦੋਂ ਹੀ ਬਾਹਰ ਦਰਵਾਜ਼ੇ ਦੀ ਘੰਟੀ ਵੱਜੀ। ਮੰਮੀ ਰਸੋਈ ਵਿੱਚ ਸੀ, ਇਸ ਲਈ ਮੈਨੂੰ ਉੱਠ ਕੇ ਜਾਣਾ ਪਿਆ। ਮੈਂ ਪੁੱਛਿਆ, ਕੌਣ? ਫਿਰ ਇੱਕ ਸੁਰੀਲੀ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ। ਉਸਨੇ ਕਿਹਾ, ਦਰਵਾਜ਼ਾ ਖੋਲ੍ਹੋ, ਮੈਂ ਤੁਹਾਡੇ ਗੁਆਂਢ ਤੋਂ ਆਈ ਹਾਂ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਹੀ ਸੁੰਦਰ ਕੁੜੀ ਮੇਰੇ ਸਾਹਮਣੇ ਖੜ੍ਹੀ ਸੀ। ਉਸ ਨੂੰ ਦੇਖ ਕੇ ਮੇਰੇ ਫਿਰ ਹੋਸ਼ ਉੱਡ ਗਏ। ਮੁਸਕਰਾਉਂਦੇ ਹੋਏ ਉਸਨੇ ਆਪਣੇ ਹੱਥ ਵਿਚਲੀ ਪਲੇਟ ਮੇਰੇ ਸਾਹਮਣੇ ਕਰ ਦਿੱਤੀ। ਮੈਂ ਉਸ ਦੇ ਹੱਥੋਂ ਪਲੇਟ ਲੈ ਲਈ। ਉਸ ਉੱਪਰ ਰੱਖਿਆ ਰੁਮਾਲ ਉਤਾਰ ਕੇ ਦੇਖਿਆ, ਉਸ ਵਿੱਚ ਸ਼ਾਕਾਹਾਰੀ ਪੁਲਾਓ ਸੀ। ਉਹ ਕਹਿਣ ਲੱਗੀ, ਆਂਟੀ ਘਰ ਹੈ? ਮੈਂ ਪਿੱਛੇ ਹਟ ਗਿਆ। ਮੈਂ ਕਿਹਾ, ਉਹ ਅੰਦਰ ਰਸੋਈ ਵਿੱਚ ਕੰਮ ਕਰ ਰਹੀ ਹੈ। ਉਹ ਅੰਦਰ ਆ ਗਈ। ਜਦੋਂ ਮਾਂ ਨੇ ਦਰਵਾਜ਼ੇ ਤੇ ਬੋਲਣ ਦੀਆਂ ਆਵਾਜ਼ਾਂ ਸੁਣੀਆਂ ਤਾਂ ਮੇਰੀ ਮਾਂ ਪਹਿਲਾਂ ਹੀ ਰਸੋਈ ਤੋਂ ਬਾਹਰ ਆ ਚੁੱਕੀ ਸੀ। ਮੈਂ ਅਜੇ ਵੀ ਦਰਵਾਜ਼ੇ ਤੇ ਖੜ੍ਹਾ ਉਸ ਵੱਲ ਦੇਖ ਰਿਹਾ ਸੀ। ਜਾਂਦੇ ਸਮੇਂ ਕੁੜੀ ਨੇ ਮੈਨੂੰ ਕਿਹਾ ਕਿ ਮੈਂ ਇਹ ਪੁਲਾਓ ਤੁਹਾਡੇ ਲਈ ਖਾਸ ਤਿਆਰ ਕਰਕੇ ਲਿਆਈ ਹਾਂ, ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਭਿੰਡੀ ਨਹੀਂ ਖਾਂਦੇ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ।
ਅਤੇ ਫਿਰ ਸਾਡੀ ਗੱਲਬਾਤ ਦੌਰਾਨ ਮੈਨੂੰ ਮੇਰੀ ਮਾਂ ਤੋਂ ਪਤਾ ਲੱਗਾ ਕਿ ਉਹ ਕੁੜੀ ਹਰ ਰੋਜ਼ ਸਾਡੇ ਘਰ ਆਉਂਦੀ ਰਹਿੰਦੀ ਹੈ ਅਤੇ ਮੇਰੀ ਮਾਂ ਨਾਲ ਬਹੁਤ ਗੱਲਾਂ ਕਰਦੀ ਹੈ। ਮੇਰੀ ਮਾਂ ਨੂੰ ਵੀ ਉਸ ਨਾਲ ਪਿਆਰ ਹੋ ਗਿਆ ਸੀ ਅਤੇ ਮੇਰਾ ਵੀ ਉਸ ਕੁੜੀ ਤੇ ਦਿਲ ਆ ਗਿਆ ਸੀ। ਇਸੇ ਲਈ ਜਦੋਂ ਮੇਰੀ ਮਾਂ ਨੇ ਉਸ ਕੁੜੀ ਲਈ ਮੇਰੀ ਸਹਿਮਤੀ ਮੰਗੀ ਤਾਂ ਮੈਂ ਵੀ ਕੋਈ ਇਤਰਾਜ਼ ਨਹੀਂ ਕੀਤਾ। ਮੈਂ ਸਿਮਰਨ ਨਾਲ ਬੜੀ ਆਸਾਨੀ ਨਾਲ ਵਿਆਹ ਕਰਵਾ ਲਿਆ। ਮੈਂ ਸਿਮਰਨ ਨੂੰ ਪਾ ਕੇ ਬਹੁਤ ਖੁਸ਼ ਸੀ। ਜਿੰਨਾ ਮੈਂ ਉਸ ਨੂੰ ਪਿਆਰ ਕਰਦਾ ਸੀ, ਉਹ ਵੀ ਮੇਰੇ ਲਈ ਉਹੋ ਜਿਹੀਆਂ ਭਾਵਨਾਵਾਂ ਰੱਖਦੀ ਸੀ। ਅਸੀਂ ਦੋਵੇਂ ਇੱਕ ਦੂਜੇ ਦੀ ਸੰਗਤ ਵਿੱਚ ਬਹੁਤ ਖੁਸ਼ ਸੀ। ਉਦੋਂ ਹੀ ਮੇਰੀ ਮਾਂ ਦੀ ਮੌਤ ਹੋ ਗਈ ਸੀ। ਉਹ ਪਹਿਲਾਂ ਹੀ ਬਿਮਾਰ ਸੀ, ਪਰ ਅਚਾਨਕ ਉਹ ਸਾਨੂੰ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਮੇਰੀ ਕੰਪਨੀ ਨੇ ਮੈਨੂੰ ਦੂਜੇ ਸ਼ਹਿਰ ਭੇਜ ਦਿੱਤਾ। ਮੈਨੂੰ ਕੰਪਨੀ ਤੋਂ ਫਲੈਟ ਅਤੇ ਕਾਰ ਵੀ ਮਿਲ ਗਈ। ਮੈਂ ਸਿਮਰਨ ਨਾਲ ਚੰਡੀਗੜ੍ਹ ਸ਼ਿਫਟ ਹੋ ਗਿਆ। ਜਿਸ ਬਿਲਡਿੰਗ ਦੇ ਫਲੈਟ ਵਿੱਚ ਮੈਂ ਰਹਿੰਦਾ ਸੀ, ਮੇਰੇ ਫਲੈਟ ਦੇ ਸਾਹਮਣੇ ਉਸੇ ਬਿਲਡਿੰਗ ਵਿੱਚ ਇੱਕ ਹੋਰ ਫਲੈਟ ਸੀ। ਉੱਥੇ ਇੱਕ ਹੋਰ ਪਰਿਵਾਰ ਵੀ ਰਹਿੰਦਾ ਸੀ। ਸਾਨੂੰ ਸ਼ਿਫਟ ਹੋਏ ਕੁਝ ਦਿਨ ਹੀ ਹੋਏ ਸਨ ਕਿ ਰਾਤ ਦੇ 2 ਵਜੇ ਮੈਨੂੰ ਉੱਥੋਂ ਕਿਸੇ ਦੇ ਲੜਨ ਦੀ ਆਵਾਜ਼ ਸੁਣਾਈ ਦੇਣ ਲੱਗੀ। ਮੇਰੇ ਨਾਲ ਸਿਮਰਨ ਦੀ ਵੀ ਅੱਖ ਖੁੱਲ੍ਹ ਗਈ। ਰੌਲਾ ਹੀ ਕੁਝ ਅਜਿਹਾ ਹੀ ਸੀ। ਮੈਨੂੰ ਨਹੀਂ ਪਤਾ ਕਿ ਉਸ ਘਰ ਵਿੱਚ ਰਹਿਣ ਵਾਲਾ ਆਦਮੀ ਕਿਸ ਬਾਰੇ ਰੌਲਾ ਪਾ ਰਿਹਾ ਸੀ। ਭਾਵੇਂ ਉਹ ਘਰ ਸਾਡੇ ਘਰ ਦੇ ਸਾਹਮਣੇ ਹੀ ਸੀ, ਇਸ ਲਈ ਆਵਾਜ਼ਾਂ ਵੀ ਸਾਫ਼ ਸੁਣਾਈ ਦਿੰਦੀਆਂ ਸਨ। ਅਗਲੇ ਦਿਨ ਜਿਵੇਂ ਹੀ ਮੈਂ ਆਪਣੇ ਫਲੈਟ ਤੋਂ ਦਫ਼ਤਰ ਲਈ ਨਿਕਲਿਆ, ਇੱਕ 40-45 ਸਾਲਾਂ ਦਾ ਆਦਮੀ ਉਸਦੇ ਫਲੈਟ ਤੋਂ ਬਾਹਰ ਆਇਆ ਅਤੇ ਉਸਦੇ ਪਿੱਛੇ ਫਲੈਟ ਦੇ ਦਰਵਾਜ਼ੇ ਤੇ ਇੱਕ ਲੜਕੀ ਖੜ੍ਹੀ ਸੀ, ਜਿਸ ਦੇ ਚਿਹਰੇ ਤੇ ਜ਼ਖਮ ਅਤੇ ਸੱਟਾਂ ਸਨ। ਮੈਂ ਉਸ ਵੱਲ ਥੋੜ੍ਹੇ ਸਮੇਂ ਲਈ ਦੇਖਿਆ, ਪਰ ਉਸ ਦੇ ਚਿਹਰੇ ਤੇ ਜ਼ਖਮਾਂ ਨੇ ਮੈਨੂੰ ਦੁਬਾਰਾ ਉਸ ਵੱਲ ਦੇਖਣ ਲਈ ਮਜਬੂਰ ਕਰ ਦਿੱਤਾ। ਪਰ ਫਿਰ ਮੈਂ ਤੁਰੰਤ ਆਪਣਾ ਨਜ਼ਰੀਆ ਬਦਲ ਲਿਆ ਅਤੇ ਹੇਠਾਂ ਉਤਰ ਗਿਆ। ਪਤਾ ਨਹੀਂ ਉਹ ਆਦਮੀ ਆਪਣੀ ਧੀ ਨੂੰ ਕਿਉਂ ਕੁੱਟਦਾ ਸੀ ਤੇ ਕਿਸ ਮੁੱਦੇ ਤੇ ਲੜਦਾ ਸੀ। ਉਹ ਕੁੜੀ ਸਿਰਫ 20 ਸਾਲਾਂ ਦੀ ਸੀ। 2 ਦਿਨਾਂ ਬਾਅਦ ਮੈਨੂੰ ਫਿਰ ਉਹੀ ਆਵਾਜ਼ ਸੁਣਾਈ ਦੇਣ ਲੱਗੀਆਂ ਅਤੇ ਫਿਰ ਇੰਜ ਲੱਗਾ ਜਿਵੇਂ ਇਹ ਸਿਲਸਿਲਾ ਸ਼ੁਰੂ ਹੋ ਗਿਆ ਹੋਵੇ। ਹਰ 2-3 ਦਿਨਾਂ ਬਾਅਦ ਸਾਨੂੰ ਇਸੇ ਤਰ੍ਹਾਂ ਦਾ ਰੌਲਾ ਰੱਪਾ ਸੁਣਾਈ ਦੇਣ ਲੱਗ ਪਿਆ। ਇੱਕ ਦਿਨ ਮੈਂ ਸਿਮਰਨ ਨੂੰ ਪੁੱਛਿਆ ਕਿ ਅਸੀਂ ਕਿਸ ਨਰਕ ਵਿੱਚ ਫਸ ਗਏ ਹਾਂ। ਉਹ ਕਹਿਣ ਲੱਗੀ, ਇਹ ਨਾ ਕਹੋ, ਮੈਨੂੰ ਕੁੜੀ ਤੇ ਬਹੁਤ ਤਰਸ ਆਉਂਦਾ ਹੈ। ਇੱਕ ਤਾਂ ਉਸ ਦਾ ਪਤੀ ਉਸ ਤੋਂ ਦੁੱਗਣੀ ਉਮਰ ਦਾ ਹੈ ਅਤੇ ਇਸ ਤੋਂ ਇਲਾਵਾ ਉਹ ਉਸ ਨੂੰ ਤਸੀਹੇ ਵੀ ਦਿੰਦਾ ਹੈ। ਇਹ ਸੁਣ ਕੇ ਮੇਰਾ ਮਨ ਉਲਝ ਕੇ ਰਹਿ ਗਿਆ। ਮੈਂ ਸੋਚਿਆ ਕਿ ਉਹ ਕੁੜੀ ਉਸ ਆਦਮੀ ਦੀ ਧੀ ਸੀ। ਮੈਂ ਝੱਟ ਉੱਠ ਕੇ ਬੈਠ ਗਿਆ। ਮੈਂ ਕਿਹਾ, ਤੁਸੀਂ ਕੀ ਕਿਹਾ ਕਿ ਉਹ ਉਸ ਆਦਮੀ ਦੀ ਪਤਨੀ ਹੈ? ਉਸ ਨੇ ਕਿਹਾ, ਹਾਂ, ਵਿਚਾਰੀ ਕੁੜੀ ਬਹੁਤ ਲਾਚਾਰ ਹੈ। ਇਹ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਖੈਰ, ਮੈਂ ਘੱਟ ਹੀ ਦੂਜਿਆਂ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰਦਾ ਸੀ ਅਤੇ ਫਿਰ ਹੌਲੀ-ਹੌਲੀ ਸਿਮਰਨ ਦੀ ਉਸ ਕੁੜੀ ਨਾਲ ਦੋਸਤੀ ਹੋ ਗਈ। ਮੈਂ ਵੀ ਕੋਈ ਇਤਰਾਜ਼ ਨਹੀਂ ਕੀਤਾ।
ਮੈਂ ਔਰਤ ਬਾਰੇ ਕੀ ਕਹਿ ਸਕਦਾ ਸੀ? ਸਿਮਰਨ ਮੈਨੂੰ ਉਸ ਦੀਆਂ ਕਹਾਣੀਆਂ ਸੁਣਾਉਂਦੀ ਸੀ, ਪਰ ਮੈਂ ਦੇਖਿਆ ਸੀ ਕਿ ਜਦੋਂ ਤੋਂ ਸਿਮਰਨ ਚੰਡੀਗੜ੍ਹ ਦੇ ਫਲੈਟ ਵਿੱਚ ਰਹਿਣ ਆਈ ਸੀ, ਕੁਝ ਮਹੀਨਿਆਂ ਵਿੱਚ ਹੀ ਉਸ ਦਾ ਮੇਰੇ ਪ੍ਰਤੀ ਵਿਵਹਾਰ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀ। ਭਾਵੇਂ ਮੇਰੇ ਵੱਲੋਂ ਕੋਈ ਪਾਬੰਦੀ ਨਹੀਂ ਸੀ, ਹੁਣ ਉਹ ਅਕਸਰ ਘਰ ਵੱਲ ਧਿਆਨ ਨਹੀਂ ਦਿੰਦੀ ਸੀ। ਜਦੋਂ ਮੈਂ ਘਰ ਆਉਂਦਾ ਤਾਂ ਖਾਣਾ ਤਿਆਰ ਨਹੀਂ ਹੁੰਦਾ ਸੀ। ਇੱਕ ਵਾਰ ਜਦੋਂ ਮੈਂ ਘਰ ਆਇਆ ਤਾਂ ਦਰਵਾਜ਼ਾ ਖੜਕਾਉਣ ਦੇ ਬਾਵਜੂਦ ਵੀ ਦਰਵਾਜ਼ਾ ਨਹੀਂ ਖੁੱਲ੍ਹਿਆ ਸੀ। ਚੰਡੀਗੜ੍ਹ ਵਿੱਚ ਸਾਡਾ ਕੋਈ ਰਿਸ਼ਤੇਦਾਰ ਵੀ ਨਹੀਂ ਸੀ ਕਿ ਮੈਂ ਸੋਚਾਂ ਕਿ ਸਿਮਰਨ ਉੱਥੇ ਚਲੀ ਗਈ ਹੋਵੇਗੀ। ਮਜਬੂਰੀ ਵਿੱਚ ਮੈਨੂੰ ਸਾਹਮਣੇ ਵਾਲਾ ਦਰਵਾਜ਼ਾ ਖੜਕਾਉਣਾ ਪਿਆ। ਮੈਂ ਸੋਚਿਆ ਕਿ ਸਿਮਰਨ ਦੀ ਇਸ ਕੁੜੀ ਨਾਲ ਦੋਸਤੀ ਹੈ ਤਾਂ ਸ਼ਾਇਦ ਸਿਮਰਨ ਇੱਥੇ ਹੀ ਹੋਵੇਗੀ। ਪਹਿਲੀ ਘੰਟੀ ਤੇ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਕੁੜੀ ਖੜ੍ਹੀ ਸੀ। ਉਸ ਨੇ ਕਿਹਾ, ਹਾਂਜੀ। ਮੈਂ ਕਿਹਾ, ਸਿਮਰਨ ਤੁਹਾਡੇ ਘਰ ਹੈ? ਉਸ ਨੇ ਕਿਹਾ, ਨਹੀਂ, ਉਹ ਮੇਰੇ ਘਰ ਨਹੀਂ ਹੈ। ਹਾਂ, ਇੱਕ ਮੁੰਡਾ ਆਇਆ ਸੀ, ਮੈਂ ਉਸ ਨੂੰ ਉਸ ਦੇ ਨਾਲ ਜਾਂਦੇ ਦੇਖਿਆ, ਸ਼ਾਇਦ ਉਹ ਉਸ ਦਾ ਭਰਾ ਸੀ। ਉਸ ਕੁੜੀ ਨੇ ਜੋ ਕਿਹਾ ਮੈਨੂੰ ਹੈਰਾਨ ਕਰ ਦਿੱਤਾ। ਇਸ ਤੋਂ ਪਹਿਲਾਂ ਸਿਮਰਨ ਦਾ ਕੋਈ ਭਰਾ ਨਹੀਂ ਸੀ ਅਤੇ ਨਾ ਹੀ ਉਸ ਦਾ ਚੰਡੀਗੜ੍ਹ ਵਿੱਚ ਕੋਈ ਸੀ, ਨਾ ਕੋਈ ਰਿਸ਼ਤੇਦਾਰ ਅਤੇ ਨਾ ਕੋਈ ਜਾਣਦਾ ਸੀ। ਮੈਂ ਆਪਣੀ ਜੇਬ ਵਿੱਚੋਂ ਮੋਬਾਈਲ ਕੱਢ ਕੇ ਸਿਮਰਨ ਦਾ ਨੰਬਰ ਡਾਇਲ ਕੀਤਾ। ਫੋਨ ਲਗਾਤਾਰ ਵੱਜ ਰਿਹਾ ਸੀ, ਪਰ ਉਹ ਫੋਨ ਨਹੀਂ ਚੁੱਕ ਰਹੀ ਸੀ। ਹੁਣ ਮੈਨੂੰ ਚਿੰਤਾ ਹੋਣ ਲੱਗੀ ਕਿ ਉਹ ਕਿੱਥੇ ਗਈ ਸੀ ਅਤੇ ਕਿਸ ਮੁੰਡੇ ਨਾਲ ਗਈ ਸੀ। ਉਹ ਕੁੜੀ ਕਹਿਣ ਲੱਗੀ, ਤੁਸੀਂ ਏਦਾਂ ਕਰੋ, ਕੁਝ ਦੇਰ ਮੇਰੇ ਘਰ ਬੈਠ ਜਾਓ, ਜਦੋਂ ਸਿਮਰਨ ਆਵੇਗੀ ਫਿਰ ਆਪਣੇ ਘਰ ਚਲੇ ਜਾਇਓ। ਇਹ ਗੱਲ ਮੈਨੂੰ ਠੀਕ ਨਹੀਂ ਲੱਗੀ। ਪਹਿਲਾਂ ਉਸ ਦਾ ਪਤੀ ਉਸ ਨਾਲ ਕੁੱਟਮਾਰ ਕਰਦਾ ਸੀ, ਉਸ ਤੇ ਸ਼ੱਕ ਕਰਦਾ ਸੀ ਅਤੇ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ। ਮੈਂ ਕਿਹਾ, ਛੱਡੋ, ਮੈਂ ਇੱਥੇ ਹੀ ਉਡੀਕ ਕਰਾਂਗਾ। ਉਹ ਕਹਿਣ ਲੱਗੀ, ਤੁਹਾਡੀ ਮਰਜ਼ੀ। ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਅੰਦਰ ਚਲੀ ਗਈ। ਮੈਂ ਸਿਮਰਨ ਦੇ ਮੋਬਾਈਲ ਤੇ ਬਾਰ-ਬਾਰ ਕਾਲ ਕਰ ਰਿਹਾ ਸੀ ਅਤੇ ਉਹ ਮੇਰਾ ਫੋਨ ਨਹੀਂ ਚੁੱਕ ਰਹੀ ਸੀ। ਕੁਝ ਦੇਰ ਬਾਅਦ ਕੁੜੀ ਕੁਰਸੀ ਲੈ ਕੇ ਬਾਹਰ ਆਈ ਅਤੇ ਮੈਨੂੰ ਇਸ ਉੱਪਰ ਬੈਠਣ ਲਈ ਕਿਹਾ। ਮੈਂ ਉਹ ਕੁਰਸੀ ਲੈ ਲਈ ਤੇ ਸਾਈਡ ਤੇ ਰੱਖ ਕੇ ਬੈਠ ਗਿਆ। ਮੈਂ ਥੱਕਿਆ ਹੋਇਆ ਦਫ਼ਤਰ ਤੋਂ ਆਇਆ ਸੀ, ਮੈਨੂੰ ਆਰਾਮ ਦੀ ਲੋੜ ਸੀ। ਥੋੜ੍ਹੀ ਦੇਰ ਬਾਅਦ ਉਹ ਮੇਰੇ ਲਈ ਜੂਸ ਦਾ ਗਲਾਸ ਵੀ ਲੈ ਆਈ। ਉਸਨੇ ਕਿਹਾ ਕਿ ਤੁਸੀਂ ਦਫ਼ਤਰ ਤੋਂ ਥੱਕੇ ਆਏ ਹੋ, ਇਸ ਲਈ ਇਹ ਪੀ ਲਓ। ਸਿਮਰਨ ਨੂੰ ਹੁਣ ਤੱਕ ਤਾਂ ਆ ਜਾਣਾ ਚਾਹੀਦਾ ਸੀ, ਪਤਾ ਨਹੀਂ ਉਹ ਕਿਉਂ ਨਹੀਂ ਆਈ। ਉਸ ਸਮੇਂ ਮੈਨੂੰ ਵੀ ਪਿਆਸ ਲੱਗ ਰਹੀ ਸੀ, ਇਸ ਲਈ ਮੈਂ ਉਸ ਵੱਲੋਂ ਲਿਆਂਦੀ ਡਰਿੰਕ ਪੀ ਲਈ, ਧੰਨਵਾਦ ਕੀਤਾ ਅਤੇ ਕੁਰਸੀ ਤੇ ਬੈਠ ਕੇ ਸਿਮਰਨ ਦੀ ਉਡੀਕ ਕਰਨ ਲੱਗਾ। ਮੈਨੂੰ ਇੰਤਜ਼ਾਰ ਕਰਦਿਆਂ ਇੱਕ ਘੰਟਾ ਬੀਤ ਗਿਆ ਸੀ, ਪਰ ਉਹ ਅਜੇ ਤੱਕ ਨਹੀਂ ਆਈ ਸੀ। ਅਤੇ ਫਿਰ ਕੁਝ ਸਮੇਂ ਬਾਅਦ ਮੈਂ ਸਿਮਰਨ ਨੂੰ ਪੌੜੀਆਂ ਚੜ੍ਹਦਿਆਂ ਦੇਖਿਆ। ਮੈਂ ਉਸ ਵੱਲ ਗੁੱਸੇ ਨਾਲ ਦੇਖਿਆ। ਮੈਨੂੰ ਦੇਖ ਕੇ ਉਹ ਡਰ ਗਈ। ਉਸਨੇ ਕਿਹਾ, ਤੁਸੀਂ ਜਲਦੀ ਆ ਗਏ ਹੋ। ਮੈਂ ਕਿਹਾ, ਮੈਂ ਜਲਦੀ ਨਹੀਂ ਆਇਆ, ਤੁਸੀਂ ਲੇਟ ਹੋ ਅਤੇ ਤੁਹਾਡਾ ਮੋਬਾਈਲ ਕਿੱਥੇ ਹੈ ਅਤੇ ਤੁਸੀਂ ਕਿੱਥੇ ਗਏ ਸੀ, ਤੁਸੀਂ ਕਿਹਦੇ ਨਾਲ ਗਏ ਸੀ? ਮੈਂ ਇੱਕ ਸਾਹ ਵਿੱਚ ਕਈ ਸਵਾਲ ਪੁੱਛ ਲਏ। ਉਸਨੇ ਝੱਟ ਆਪਣੇ ਪਰਸ ਵਿੱਚੋਂ ਚਾਬੀ ਕੱਢੀ ਅਤੇ ਦਰਵਾਜ਼ਾ ਖੋਲ੍ਹਣ ਲੱਗੀ ਤੇ ਕਹਿਣ ਲੱਗੀ ਕਿ ਮੈਂ 2 ਘੰਟੇ ਪਹਿਲਾਂ ਹੀ ਤਾਂ ਗਈ ਸੀ, ਬਸ ਬਾਜ਼ਾਰ ਤੋਂ ਕੁਝ ਸਮਾਨ ਲਿਆਉਣਾ ਸੀ। ਉਸ ਦੇ ਹੱਥ ਵਿੱਚ ਸਿਰਫ ਇੱਕ ਹੀ ਬੈਗ ਸੀ। ਉਸਨੇ ਕਿਹਾ ਕਿ ਮੈਂ ਆਪਣੇ ਸਾਹਮਣੇ ਵਾਲੇ ਫਲੈਟ ਦੀ ਟੀਨਾ ਨੂੰ ਦੱਸ ਕੇ ਤਾਂ ਗਈ ਸੀ, ਉਸਨੇ ਤੁਹਾਨੂੰ ਨਹੀਂ ਦੱਸਿਆ? ਉਸਨੇ ਪਹਿਲਾਂ ਹੀ ਫਲੈਟ ਦਾ ਦਰਵਾਜ਼ਾ ਖੋਲ੍ਹ ਦਿੱਤਾ ਸੀ ਅੰਦਰ ਵੜਦਿਆਂ ਹੀ ਮੈਂ ਕਿਹਾ, ਤੁਸੀਂ ਕਿਸ ਦੇ ਨਾਲ ਗਏ ਸੀ? ਉਸਨੇ ਕਿਹਾ, ਤੁਹਾਨੂੰ ਕੀ ਹੋ ਗਿਆ ਹੈ? ਜ਼ਾਹਿਰ ਹੈ ਕਿ ਮੈਂ ਇਕੱਲੀ ਹੀ ਗਈ ਸੀ ਅਤੇ ਨੇੜੇ ਹੀ ਬਾਜ਼ਾਰ ਗਈ ਸੀ। ਉਹ ਬੜੀ ਲਗਨ ਨਾਲ ਦੁੱਧ ਦੇ ਡੱਬੇ, ਬ੍ਰੈਡ ਅਤੇ ਰਸੋਈ ਦਾ ਹੋਰ ਸਮਾਨ ਕੱਢ ਰਹੀ ਸੀ। ਫਿਰ ਉਹ ਆਪਣਾ ਪਸੀਨਾ ਪੂੰਝਣ ਲੱਗੀ। ਉਸਨੇ ਕਿਹਾ, ਮੈਂ ਸੋਚਿਆ ਸੀ ਕਿ ਬਾਜ਼ਾਰ ਨੇੜੇ ਹੋਵੇਗਾ, ਪਰ ਮੈਨੂੰ ਪੈਦਲ ਚੱਲਦੇ ਹੋਏ 2 ਘੰਟੇ ਕਿਵੇਂ ਬੀਤ ਗਏ ਸਨ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ, ਇਹ ਸਭ ਕੁਝ ਲਿਆਉਣ ਵਿੱਚ ਤੁਹਾਨੂੰ ਇੰਨਾ ਸਮਾਂ ਲੱਗ ਗਿਆ ਕਿ ਤੁਸੀਂ 5 ਘੰਟੇ ਬਾਜ਼ਾਰ ਵਿੱਚ ਬਿਤਾਉਣ ਤੋਂ ਬਾਅਦ ਵਾਪਸ ਆ ਰਹੇ ਹੋ। ਮੇਰੀ ਗੱਲ ਸੁਣ ਕੇ ਉਸਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਪੁੱਛਿਆ, ਕੀ ਹੋ ਗਿਆ? ਤੁਸੀਂ ਅੱਜ ਮੇਰੇ ਨਾਲ ਬਿਨਾਂ ਮਤਲਬ ਦੀ ਬਹਿਸ ਕਰ ਰਹੇ ਹੋ। ਮੈਂ ਸਮਝ ਨਹੀਂ ਸਕਿਆ ਕਿ ਉਹ ਮੇਰੇ ਨਾਲ ਝੂਠ ਕਿਉਂ ਬੋਲ ਰਹੀ ਸੀ। ਉਹ ਪਿਛਲੇ 5 ਘੰਟਿਆਂ ਤੋਂ ਘਰ ਨਹੀਂ ਸੀ ਅਤੇ ਮੈਨੂੰ ਦੱਸ ਰਹੀ ਸੀ ਕਿ ਅਜੇ 2 ਘੰਟੇ ਹੀ ਹੋਏ ਹਨ। ਅਤੇ ਫਿਰ ਉਹ ਮੁੰਡਾ ਕੌਣ ਸੀ ਜਿਸ ਨਾਲ ਉਹ ਗਈ ਸੀ? ਫਿਰ ਮੈਂ ਝੱਟ ਹੋਸ਼ ਵਿੱਚ ਆਇਆ। ਮੈਂ ਸਿਮਰਨ ਤੇ ਸ਼ੱਕ ਨਹੀਂ ਕਰਨਾ ਚਾਹੁੰਦਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਜੀਵਨ ਵਿੱਚ ਸ਼ੱਕ ਦਾ ਜ਼ਹਿਰ ਆ ਜਾਵੇ। ਮੈਂ ਆਪ ਗੱਲ ਨੂੰ ਚੁੱਪ ਕਰਾ ਲਿਆ। ਪਰ ਅਗਲੇ ਦਿਨ ਜਦੋਂ ਮੈਂ ਦਫ਼ਤਰ ਤੋਂ ਆ ਰਿਹਾ ਸੀ ਤਾਂ ਮੈਂ ਸਿਮਰਨ ਨੂੰ ਪੌੜੀਆਂ ਤੇ ਇੱਕ ਲੜਕੇ ਨਾਲ ਗੱਲ ਕਰਦਿਆਂ ਅਤੇ ਹੱਸਦਿਆਂ ਦੇਖਿਆ। ਇਹ ਦੇਖ ਕੇ ਮੇਰਾ ਖੂਨ ਉੱਬਲ ਗਿਆ। ਮੁੰਡਾ ਸਿਮਰਨ ਨੂੰ ਕਹਿ ਰਿਹਾ ਸੀ ਕਿ ਲਿਆਓ, ਇਹ ਸਮਾਨ ਮੈਨੂੰ ਦੇ ਦਿਓ, ਮੈਂ ਇਸ ਨੂੰ ਉੱਪਰ ਲੈ ਜਾਵਾਂਗਾ। ਤੁਸੀਂ ਇੰਨਾ ਭਾਰੀ ਸਮਾਨ ਕਿੱਥੇ ਲੈ ਕੇ ਜਾਓਗੇ? ਪਰ ਉਹ ਇਨਕਾਰ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਇਹ ਮੇਰਾ ਰੋਜ਼ ਦਾ ਕੰਮ ਹੈ, ਤੁਸੀਂ ਕਦੋਂ ਤੱਕ ਡਿਊਟੀ ਕਰੋਗੇ? ਮੈਂ ਤੇਜ਼ੀ ਨਾਲ ਤੁਰਦਾ ਹੋਇਆ ਦੋਹਾਂ ਕੋਲ ਪਹੁੰਚ ਗਿਆ ਤੇ ਉਸ ਲੜਕੇ ਵੱਲ ਗੁੱਸੇ ਨਾਲ ਦੇਖਣ ਲੱਗਾ ਅਤੇ ਫਿਰ ਸਿਮਰਨ ਵੱਲ ਦੇਖਿਆ। ਮੈਨੂੰ ਦੇਖ ਕੇ ਉਹ ਲੜਕਾ ਝੱਟ ਪੌੜੀਆਂ ਚੜ੍ਹ ਕੇ ਉੱਥੋਂ ਚਲਾ ਗਿਆ। ਸਿਮਰਨ ਦੀ ਮੇਰੇ ਵੱਲ ਪਿੱਠ ਸੀ। ਮੈਂ ਕਿਹਾ, ਇਹ ਕੌਣ ਸੀ? ਸਿਮਰਨ ਨੇ ਮੇਰੇ ਵੱਲ ਮੁੜ ਕੇ ਦੇਖਿਆ ਅਤੇ ਕਿਹਾ, ਚੰਗਾ ਹੋਇਆ ਤੁਸੀਂ ਆ ਗਏ ਹੋ। ਮੈਂ ਇਹ ਸਮਾਨ ਚੱਕ ਕੇ ਥੱਕ ਗਈ ਹਾਂ। ਤੁਸੀਂ ਸਵੇਰੇ ਸਵੇਰੇ ਦਫ਼ਤਰ ਚਲੇ ਜਾਂਦੇ ਹੋ ਅਤੇ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਉੱਤੇ ਆ ਗਈ ਹੈ। ਪਹਿਲਾਂ ਲਿਆਓ, ਫਿਰ ਬਣਾਓ। ਸਿਮਰਨ ਨੇ ਮੇਰੀ ਗੱਲ ਨੂੰ ਟਾਲ ਦਿੱਤਾ। ਜਦੋਂ ਮੈਂ ਦੁਬਾਰਾ ਸਿਮਰਨ ਨੂੰ ਉਸ ਲੜਕੇ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਇਹ ਇਸ ਬਿਲਡਿੰਗ ਦਾ ਮੁੰਡਾ ਹੈ। ਜਦੋਂ ਉਸਨੇ ਮੈਨੂੰ ਸਮਾਨ ਚੁੱਕ ਕੇ ਆਉਂਦਿਆਂ ਵੇਖਿਆ ਤਾਂ ਉਸਨੇ ਪੁੱਛਿਆ। ਹੁਣ ਅਕਸਰ ਜਦੋਂ ਮੈਂ ਘਰ ਜਾਂਦਾ ਤਾਂ ਸਿਮਰਨ ਘਰ ਨਹੀਂ ਹੁੰਦੀ। ਸਿਮਰਨ ਬਾਰੇ ਜਦੋਂ ਟੀਨਾ ਨਾਂ ਦੀ ਲੜਕੀ ਤੋਂ ਪੁੱਛਗਿੱਛ ਕਰਦਾ ਤਾਂ ਉਹ ਦੱਸਦੀ ਹੈ ਕਿ ਸਿਮਰਨ ਕਈ ਘੰਟਿਆਂ ਪਹਿਲਾਂ ਇੱਕ ਲੜਕੇ ਨਾਲ ਗਈ ਸੀ। ਹੁਣ ਮੇਰਾ ਸਬਰ ਮੁੱਕ ਗਿਆ ਸੀ। ਮੈਂ ਸਿਮਰਨ ਨਾਲ ਲੜਨ ਲੱਗ ਪਿਆ, ਪਰ ਹਰ ਵਾਰ ਉਸ ਨੇ ਮੇਰੀ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ। ਇੱਕ ਵਾਰ ਜਦੋਂ ਮੈਂ ਦਫ਼ਤਰ ਤੋਂ ਘਰ ਆਇਆ ਤਾਂ ਘਰ ਦਾ ਦਰਵਾਜ਼ਾ ਖੁੱਲ੍ਹਾ ਸੀ ਅਤੇ ਇਹ ਦੇਖ ਕੇ ਮੈਂ ਡਰ ਗਿਆ। ਜਿਵੇਂ ਹੀ ਮੈਂ ਅੰਦਰ ਗਿਆ, ਮੈਨੂੰ ਕਮਰੇ ਵਿੱਚ ਗੱਲਾਂ ਕਰਨ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਮੇਰੇ ਕਮਰੇ ਦਾ ਦਰਵਾਜ਼ਾ ਵੀ ਥੋੜ੍ਹਾ ਖੁੱਲ੍ਹਾ ਸੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਜਾਨ ਨਿਕਲ ਗਈ। ਉਹ ਮੁੰਡਾ ਸਿਮਰਨ ਦੇ ਬਿਲਕੁਲ ਨੇੜੇ ਖੜ੍ਹਾ ਸੀ। ਅਸਲ ਵਿੱਚ ਉਸ ਨੇ ਉਸ ਨੂੰ ਫੜਿਆ ਹੋਇਆ ਸੀ। ਜਿਵੇਂ ਹੀ ਮੇਰੀ ਨਜ਼ਰ ਉਸ ਤੇ ਪਈ, ਦੋਵੇਂ ਡਰ ਗਏ। ਮੈਨੂੰ ਕਹਿਣ ਲੱਗੀ ਕਿ ਪ੍ਰਸ਼ਾਂਤ, ਮੈਨੂੰ ਚੱਕਰ ਆ ਗਿਆ ਸੀ ਤੇ ਇਸ ਤੋਂ ਪਹਿਲਾਂ ਉਹ ਕੁਝ ਹੋਰ ਬੋਲਦੀ ਕਿ ਮੈਂ ਉਸ ਦੇ ਮੂੰਹ ਤੇ ਥੱਪੜ ਮਾਰ ਦਿੱਤਾ। ਉਹ ਲੜਕਾ ਤੁਰੰਤ ਘਰੋਂ ਬਾਹਰ ਚਲਾ ਗਿਆ। ਮੈਂ ਗੁੱਸੇ ਨਾਲ ਪਾਗਲ ਹੋ ਗਿਆ ਸੀ।
ਮੈਂ ਕਿਹਾ, ਸਿਮਰਨ, ਉਹ ਸਾਡੇ ਕਮਰੇ ਵਿੱਚ ਕਿਉਂ ਆਇਆ ਸੀ? ਮੇਰੀਆਂ ਅੱਖਾਂ ਵਿੱਚ ਸ਼ੱਕ ਸਾਫ਼ ਦਿਸ ਰਿਹਾ ਸੀ। ਮੇਰੇ ਸ਼ੱਕ ਕਾਰਨ ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਪ੍ਰਸ਼ਾਂਤ, ਤੂੰ ਮੇਰੇ ਤੇ ਸ਼ੱਕ ਕਰ ਰਿਹਾ ਹੈ। ਮੈਂ ਤੈਨੂੰ ਹਮੇਸ਼ਾ ਪਿਆਰ ਕੀਤਾ ਹੈ, ਹਮੇਸ਼ਾ ਤੇਰੇ ਨਾਲ ਵਫਾਦਾਰ ਰਹੀ ਹਾਂ। ਤੇਰੇ ਤੋਂ ਬਿਨਾਂ ਮੈਂ ਕਿਸੇ ਵੱਲ ਦੇਖ ਵੀ ਨਹੀਂ ਸਕਦੀ। ਉਸ ਦੀ ਮਾਂ ਨੇ ਸੂਜੀ ਦਾ ਹਲਵਾ ਬਣਾਇਆ ਸੀ, ਉਹ ਉਹੀ ਦੇਣ ਆਇਆ ਸੀ। ਜਦੋਂ ਮੈਂ ਉਸ ਨੂੰ ਬਾਹਰ ਨਹੀਂ ਦਿਖੀ ਤਾਂ ਉਹ ਕਮਰੇ ਵਿੱਚ ਆ ਗਿਆ। ਮੈਂ ਸਹਿਮਤ ਹਾਂ ਕਿ ਉਸ ਦਾ ਸਾਡੇ ਕਮਰੇ ਵਿੱਚ ਆਉਣਾ ਗਲਤ ਸੀ। ਉਸ ਨੂੰ ਕਮਰੇ ਵਿੱਚ ਦੇਖ ਕੇ ਮੈਂ ਵੀ ਘਬਰਾ ਗਈ ਅਤੇ ਉਸੇ ਘਬਰਾਹਟ ਵਿੱਚ ਮੈਂ ਮੰਜੇ ਤੋਂ ਉੱਠੀ ਅਤੇ ਮੇਰਾ ਪੈਰ ਤਿਲਕ ਗਿਆ। ਮੈਂ ਡਿੱਗਣ ਹੀ ਵਾਲੀ ਸੀ ਕਿ ਉਸਨੇ ਅੱਗੇ ਆ ਕੇ ਮੈਨੂੰ ਫੜ ਲਿਆ। ਸਿਮਰਨ ਜੋ ਵੀ ਕਹਾਣੀ ਸੁਣਾ ਰਹੀ ਸੀ, ਮੈਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ ਹੋਇਆ। ਪਤਾ ਨਹੀਂ ਕਿੰਨੀ ਦੇਰ ਪਹਿਲਾਂ ਮੇਰੇ ਦਿਲ ਵਿੱਚ ਸ਼ੱਕ ਦਾ ਬੀਜ ਬੀਜਿਆ ਗਿਆ ਸੀ, ਜੋ ਹੁਣ ਤਾਕਤਵਰ ਰੁੱਖ ਬਣ ਚੁੱਕਾ ਸੀ। ਮੈਂ ਸਿਮਰਨ ਨੂੰ 2-3 ਵਾਰ ਥੱਪੜ ਮਾਰ ਕੇ ਘਰੋਂ ਬਾਹਰ ਧੱਕ ਦਿੱਤਾ। ਉਹ ਮੇਰੇ ਅੱਗੇ ਹੱਥ ਜੋੜਦੀ ਰਹੀ, ਮੈਨੂੰ ਬੇਨਤੀ ਕਰਦੀ ਰਹੀ, ਮੈਨੂੰ ਆਪਣੀ ਵਫਾਦਾਰੀ ਦਾ ਭਰੋਸਾ ਦਿੰਦੀ ਰਹੀ, ਪਰ ਮੈਂ ਗੁੱਸੇ ਨਾਲ ਪਾਗਲ ਸੀ। ਮੈਂ ਆਪਣੀ ਪਤਨੀ ਦੀ ਬੇਵਫਾਈ ਨੂੰ ਸਵੀਕਾਰ ਨਹੀਂ ਕਰ ਸਕਿਆ। ਪਰ ਅੱਧੇ ਘੰਟੇ ਬਾਅਦ ਮੈਨੂੰ ਫੋਨ ਆਇਆ ਕਿ ਤੁਹਾਡੀ ਪਤਨੀ ਸੜਕ ਪਾਰ ਕਰਦੇ ਸਮੇਂ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਖਬਰ ਮੇਰੇ ਲਈ ਕਿਸੇ ਧਮਾਕੇ ਤੋਂ ਘੱਟ ਨਹੀਂ ਸੀ। ਸਿਮਰਨ ਨੂੰ ਗਵਾਉਣ ਦਾ ਮੈਨੂੰ ਬਹੁਤ ਦੁੱਖ ਹੋਇਆ। ਪਤਾ ਨਹੀਂ ਕਿਉਂ ਮੈਂ ਗੁੱਸੇ ਨਾਲ ਅੰਨ੍ਹਾ ਹੋ ਗਿਆ ਸੀ, ਪਰ ਇਹ ਮੇਰੇ ਲਈ ਸਹਿਣਯੋਗ ਨਹੀਂ ਸੀ ਕਿ ਮੇਰੀ ਪਤਨੀ ਨੇ ਮੇਰੇ ਨਾਲ ਧੋਖਾ ਕੀਤਾ ਸੀ। ਸਿਮਰਨ ਤੋਂ ਬਿਨਾਂ ਜੀਵਨ ਉੱਜੜ ਗਿਆ ਸੀ। ਮੈਂ ਸਿਮਰਨ ਨੂੰ ਬਹੁਤ ਪਿਆਰ ਕਰਦਾ ਸੀ। ਇੱਕ ਪਾਸੇ ਤਾਂ ਉਸ ਦੀ ਬੇਵਫਾਈ ਦਾ ਦੁੱਖ ਸੀ, ਪਰ ਹੁਣ ਉਸ ਦੇ ਜਾਣ ਦਾ ਦੁੱਖ ਵੀ ਮੇਰੇ ਦਿਲ ਨੂੰ ਲੱਗ ਗਿਆ ਸੀ। ਮੈਂ ਕਿਸੇ ਵੀ ਤਰ੍ਹਾਂ ਸਵੀਕਾਰ ਨਹੀਂ ਕਰ ਪਾ ਰਿਹਾ ਸੀ ਕਿ ਸਿਮਰਨ ਮੇਰੀ ਜ਼ਿੰਦਗੀ ਤੋਂ ਸਦਾ ਲਈ ਚਲੀ ਗਈ ਸੀ। ਮੇਰਾ ਸਾਰਾ ਸੰਸਾਰ ਚਲਾ ਗਿਆ ਸੀ। ਮੈਨੂੰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਸਿਮਰਨ ਨੂੰ ਮਰੇ ਅਜੇ ਕੁਝ ਦਿਨ ਹੀ ਹੋਏ ਸਨ ਕਿ ਮੈਨੂੰ ਸਾਹਮਣੇ ਵਾਲੇ ਫਲੈਟ ਤੋਂ ਟੀਨਾ ਦੇ ਪਤੀ ਦੀ ਮੌਤ ਦੀ ਖਬਰ ਮਿਲੀ। ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਅਤੇ ਉਹਨਾਂ ਦੀ ਮੌਤ ਹੋ ਗਈ। ਟੀਨਾ ਬੇਵੱਸ ਹੋ ਗਈ ਸੀ। ਇੱਕ ਵਾਰ ਟੀਨਾ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਵਿਆਹ ਕਰ ਲਓ, ਮੈਨੂੰ ਵੀ ਸਹਾਰਾ ਚਾਹੀਦਾ ਹੈ ਤੇ ਤੈਨੂੰ ਵੀ ਸਹਾਰਾ ਚਾਹੀਦਾ ਹੈ। ਇਕੱਠੇ ਮਿਲ ਕੇ ਅਸੀਂ ਇੱਕ ਦੂਜੇ ਦਾ ਸਹਾਰਾ ਬਣ ਸਕਦੇ ਹਾਂ। ਟੀਨਾ ਦੀਆਂ ਗੱਲਾਂ ਮੈਨੂੰ ਸਹੀ ਲੱਗੀਆਂ। ਮੈਨੂੰ ਵੀ ਸਹਾਰੇ ਦੀ ਲੋੜ ਸੀ, ਮੈਂ ਵੀ ਮੰਨ ਗਿਆ। ਜਦੋਂ ਮੈਂ ਟੀਨਾ ਨਾਲ ਵਿਆਹ ਕੀਤਾ ਤਾਂ ਉਹ ਮੇਰੇ ਕਮਰੇ ਵਿੱਚ ਦੁਲਹਨ ਬਣ ਕੇ ਬੈਠੀ ਸੀ, ਪਰ ਜਿਵੇਂ ਹੀ ਮੈਂ ਆਪਣੇ ਕਮਰੇ ਵਿੱਚ ਦਾਖਲ ਹੋਇਆ, ਉਹ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਉਹ ਕਮਰੇ ਦੀ ਖਿੜਕੀ ਕੋਲ ਖੜੀ ਕਿਸੇ ਨਾਲ ਗੱਲਾਂ ਕਰ ਰਹੀ ਸੀ ਅਤੇ ਉਸ ਦੀ ਪਿੱਠ ਦਰਵਾਜ਼ੇ ਵੱਲ ਸੀ। ਉਸ ਨੂੰ ਇਹ ਅਹਿਸਾਸ ਨਹੀਂ ਹੋਇਆ ਕਿ ਮੈਂ ਕਮਰੇ ਵਿੱਚ ਆ ਗਿਆ ਸੀ ਅਤੇ ਉਸ ਦੇ ਸ਼ਬਦਾਂ ਨੇ ਮੇਰੇ ਹੋਸ਼ ਉਡਾ ਦਿੱਤੇ ਸਨ। ਉਹ ਕਿਸੇ ਨੂੰ ਇਹ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਬਹੁਤ ਜਲਦੀ ਪੈਸੇ ਦੇ ਦੇਵਾਂਗੀ, ਪਰ ਤੁਸੀਂ ਤਾਂ ਕਮਾਲ ਕਰ ਦਿੱਤੀ। ਤੁਸੀਂ ਸਿਮਰਨ ਦੇ ਵਿਰੁੱਧ ਉਸ ਦੇ ਪਤੀ ਦੇ ਮਨ ਵਿੱਚ ਅਜਿਹਾ ਬੀਜ ਬੀਜਿਆ ਕਿ ਸਿਮਰਨ ਦਾ ਪੱਤਾ ਜਲਦੀ ਹੀ ਕੱਟ ਗਿਆ ਅਤੇ ਫਿਰ ਮੈਂ ਆਪਣੇ ਬਜ਼ੁਰਗ ਪਤੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ।
ਹਰ ਕੋਈ ਸੋਚਦਾ ਸੀ ਕਿ ਮੈਂ ਜ਼ੁਲਮ ਦਾ ਸ਼ਿਕਾਰ ਹਾਂ, ਪਰ ਮਰਦਾਂ ਨਾਲ ਮੇਰੇ ਗਲਤ ਸਬੰਧਾਂ ਕਾਰਨ ਮੇਰਾ ਪਤੀ ਮੈਨੂੰ ਮਾਰਦਾ ਕੁੱਟਦਾ ਰਹਿੰਦਾ ਸੀ। ਕਿਸੇ ਨੂੰ ਸ਼ੱਕ ਨਹੀਂ ਹੋਇਆ ਅਤੇ ਮੈਨੂੰ ਆਪਣਾ ਪਿਆਰ ਵੀ ਮਿਲ ਗਿਆ। ਪ੍ਰਸ਼ਾਂਤ ਨੂੰ ਦੇਖਦਿਆਂ ਹੀ ਮੇਰੇ ਹੋਸ਼ ਉੱਡ ਗਏ ਸਨ। ਇਸੇ ਲਈ ਅੱਜ ਮੈਂ ਉਹਨਾਂ ਨੂੰ ਪਾ ਲਿਆ ਅਤੇ ਉਹ ਪਾਗਲ ਸਿਮਰਨ, ਉਹ ਮੇਰੀ ਚਾਲ ਨਹੀਂ ਸਮਝ ਸਕੀ। ਉਸਨੇ ਮੈਨੂੰ ਆਪਣਾ ਦੋਸਤ ਸਮਝ ਕੇ ਮੇਰੇ ਤੋਂ ਅੰਨ੍ਹਾ ਵਿਸ਼ਵਾਸ ਕੀਤਾ। ਇਹ ਸੁਣ ਕੇ ਮੇਰਾ ਦਿਮਾਗ ਖੁੱਲ੍ਹਣ ਲੱਗਾ। ਉਸ ਕੁੜੀ ਨੇ ਕਿਹੜੀ ਗੰਦੀ ਖੇਡ ਖੇਡੀ। ਮੈਂ ਗੁੱਸੇ ਨਾਲ ਕਮਰੇ ਵਿੱਚ ਦਾਖਲ ਹੋਇਆ, ਜਿਸ ਕਾਰਨ ਮੇਰਾ ਪਿਆਰ ਖਤਮ ਹੋ ਗਿਆ ਸੀ। ਮੈਂ ਉਸ ਦਾ ਦੁਪੱਟਾ ਬੇਰਹਿਮੀ ਨਾਲ ਉਤਾਰ ਦਿੱਤਾ ਅਤੇ ਉਸ ਦੇ ਮੂੰਹ ਤੇ 2-3 ਵਾਰ ਥੱਪੜ ਮਾਰੇ। ਮੈਨੂੰ ਅਚਾਨਕ ਕਮਰੇ ਵਿੱਚ ਇਸ ਤਰ੍ਹਾਂ ਵੇਖ ਕੇ ਟੀਨਾ ਦੇ ਹੱਥੋਂ ਫੋਨ ਹੇਠਾਂ ਡਿੱਗ ਪਿਆ ਸੀ। ਉਹ ਖੁੱਲ੍ਹੀਆਂ ਅੱਖਾਂ ਨਾਲ ਮੇਰੇ ਵੱਲ ਦੇਖ ਰਹੀ ਸੀ ਅਤੇ ਫਿਰ ਮੈਨੂੰ ਸਮਝਾਉਣ ਲੱਗੀ, ਪ੍ਰਸ਼ਾਂਤ, ਤੁਸੀਂ ਜੋ ਵੀ ਸੁਣਿਆ ਉਹ ਗਲਤ ਸੀ। ਮੈਂ ਉਸ ਦੀ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ ਸੀ, ਕਿਉਂਕਿ ਮੈਂ ਪਹਿਲਾਂ ਹੀ ਸੱਚ ਸੁਣ ਲਿਆ ਸੀ। ਅਤੇ ਜਦੋਂ ਉਸ ਨੂੰ ਲੱਗਾ ਕਿ ਮੈਂ ਹੁਣ ਕੁਝ ਸੁਣਨ ਦੇ ਮੂਡ ਵਿੱਚ ਨਹੀਂ ਹਾਂ, ਤਾਂ ਉਸ ਨੇ ਹੱਥ ਜੋੜ ਕੇ ਮਾਫ਼ੀ ਮੰਗੀ। ਕਹਿਣ ਲੱਗੀ, ਪ੍ਰਸ਼ਾਂਤ, ਜੋ ਹੋਇਆ ਭੁੱਲ ਜਾ। ਸਿਮਰਨ ਹੁਣ ਇਸ ਸੰਸਾਰ ਵਿੱਚ ਨਹੀਂ ਰਹੀ। ਮੈਂ ਤੁਹਾਡੀ ਜ਼ਿੰਦਗੀ ਵਿੱਚ ਹਾਂ ਅਤੇ ਅਸੀਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ। ਪਰ ਮੈਨੂੰ ਉਸ ਪ੍ਰਤੀ ਨਫ਼ਰਤ ਮਹਿਸੂਸ ਹੋ ਰਹੀ ਸੀ, ਇਸ ਕਰਕੇ ਮੇਰੀ ਪਿਆਰੀ ਤੇ ਵਫਾਦਾਰ ਪਤਨੀ ਮੇਰੇ ਤੋਂ ਦੂਰ ਹੋ ਗਈ ਸੀ। ਹੁਣ ਮੈਂ ਆਪਣੇ ਆਪ ਨੂੰ ਸਿਮਰਨ ਦਾ ਕਾਤਲ ਸਮਝ ਰਿਹਾ ਸੀ ਅਤੇ ਫਿਰ ਮੈਂ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਮੇਰਾ ਉਸ ਨਾਲ ਕੋਈ ਸਰੀਰਕ ਸੰਬੰਧ ਨਹੀਂ ਸੀ ਅਤੇ ਇਹੋ ਗੱਲ ਉਸ ਦੀ ਪੋਸਟਮਾਰਟਮ ਰਿਪੋਰਟ ਵਿੱਚ ਵੀ ਝਲਕਦੀ ਸੀ। ਉਸ ਨੇ ਮੇਰਾ ਘਰ ਬਰਬਾਦ ਕਰ ਦਿੱਤਾ ਸੀ। ਮੈਂ ਉਸ ਨੂੰ ਕਿਵੇਂ ਮਾਫ਼ ਕਰ ਸਕਦਾ ਸੀ? ਉਸ ਨੇ ਮੇਰੀ ਮਾਸੂਮ ਤੇ ਪਿਆਰੀ ਸਿਮਰਨ ਨੂੰ ਮੇਰੇ ਕੋਲੋਂ ਖੋਹ ਲਿਆ ਸੀ, ਤਾਂ ਮੈਂ ਉਸ ਨੂੰ ਜਿਉਂਦਾ ਕਿਵੇਂ ਛੱਡ ਸਕਦਾ ਸੀ? ਮੇਰੀ ਗੱਲ ਸੁਣ ਕੇ ਪੁਲਿਸ ਵਾਲਾ ਚੁੱਪ ਹੋ ਗਿਆ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕੀ ਸਜ਼ਾ ਮਿਲਣੀ ਸੀ, ਪਰ ਮੈਂ ਉਸ ਔਰਤ ਨੂੰ ਸਜ਼ਾ ਦਿੱਤੀ ਸੀ ਜਿਸ ਨੇ ਮੇਰੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ ਸੀ। ਮੇਰੀ ਸਿਮਰਨ ਮੈਥੋਂ ਦੂਰ ਹੋ ਗਈ ਸੀ। ਇਸ ਵਿੱਚ ਕਿਤੇ ਨਾ ਕਿਤੇ ਮੇਰਾ ਵੀ ਕਸੂਰ ਸੀ। ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਤੇ ਟਿਕਿਆ ਹੁੰਦਾ ਹੈ। ਮੈਂ ਉਹ ਸੀ ਜਿਸ ਨੂੰ ਸਿਮਰਨ ਤੇ ਭਰੋਸਾ ਨਹੀਂ ਸੀ। ਮੇਰੀ ਗਲਤੀ ਸਿਰਫ ਇਹ ਸੀ ਕਿ ਮੈਂ ਆਪਣੀ ਇੰਨੀ ਵਫਾਦਾਰ ਅਤੇ ਪਿਆਰ ਕਰਨ ਵਾਲੀ ਪਤਨੀ ਤੇ ਸ਼ੱਕ ਕੀਤਾ। ਕਿ ਪ੍ਰਸ਼ਾਂਤ ਨੇ ਟੀਨਾ ਨੂੰ ਇਸ ਤਰ੍ਹਾਂ ਸਜ਼ਾ ਦੇ ਕੇ ਸਹੀ ਕੀਤਾ ਜਾਂ ਗਲਤ? ਦੋਸਤੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਅੱਜ ਦੀ ਸਾਡੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰਿਓ। ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਹਾਣੀ ਨੂੰ ਆਖਿਰ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।